ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ। ਅੱਜ ਹੈ 12 ਜਨਵਰੀ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 12 ਜਨਵਰੀ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਅਸੌਲਟ ਰਾਈਫਲ ਉਗਰਾਮ ਕਿਸ ਨੇ ਲਾਂਚ ਕੀਤੀ? ਪਹਿਲਾਂ ਤਾਂ ਤੁਸੀਂ ਇਮੇਜ ਦੇ ਵਿੱਚ ਦੇਖੋ, ਇਹ ਆ ਅਸੌਲਟ ਰਾਈਫਲ ਜਿਸ ਦਾ ਨਾਮ ਰੱਖਿਆ ਗਿਆ ਵਾ ਉਗਰਾਮ ਤੇ ਇਸ ਨੂੰ ਲਾਂਚ ਕੀਤਾ ਵਾ DRDO ਨੇ। Option number A is the right answer, DRDO, ਜਿਸ ਦੀ ਫੁੱਲ ਫਾਰਮ ਆ Defence Research and Development of Organisation ਤੇ ਇਸ ਦੀ ਸਥਾਪਨਾ ਹੋਈ ਸੀ 1958 ਦੇ ਵਿੱਚ। ਇਸ ਦਾ ਹੈੱਡਕੁਆਰਟਰ ਆ ਨਵੀਂ ਦਿੱਲੀ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ ਆ ਸਮੀਰ ਬੀ ਕਾਮਤ। ਨੈਕਸਟ ਕੁਐਸਚਨ ਆ ਜੀ, ਹਾਲ ਹੀ ਵਿੱਚ ਕਿਸ ਦੇਸ਼ ਦੇ ਚਾਂਗੀ ਹਵਾਈ ਅੱਡੇ ਨੂੰ ਦੁਨੀਆ ਦੇ ਸਭ ਤੋਂ ਵਧੀਆ ਹਵਾਈ ਅੱਡੇ ਦਾ ਖਿਤਾਬ ਮਿਲਿਆ? ਹਾਂਜੀ, ਚਾਂਗੀ ਹਵਾਈ ਅੱਡਾ ਇਹ ਸਿੰਗਾਪੁਰ ਦਾ ਹਵਾਈ ਅੱਡਾ ਵਾ ਤੇ ਇਸ ਨੂੰ ਦੁਨੀਆ ਦੇ ਸਭ ਤੋਂ ਵਧੀਆ ਹਵਾਈ ਅੱਡੇ ਦਾ ਖਿਤਾਬ ਮਿਲਿਆ। Option number C is the right answer, Singapore. ਹੁਣ ਇਹ ਸਿੰਗਾਪੁਰ ਦਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸਿੰਗਾਪੁਰ। ਸਿੰਗਾਪੁਰ ਦੀ ਕੈਪੀਟਲ ਆ ਸਿੰਗਾਪੁਰ ਸਿਟੀ। ਇਥੋਂ ਦੀ ਕਰੰਸੀ ਆ ਸਿੰਗਾਪੁਰੀਅਨ ਡਾਲਰ ਤੇ ਪ੍ਰਾਈਮ ਮਿਨਿਸਟਰ ਆ ਲੀ ਸ਼ੀਐਨ ਲੂੰਗ। ਭਾਰਤੀ ਮੂਲ ਦੇ ਥਰਮਨ ਸ਼ਨਮੁਗਰਤਨਮ ਸਿੰਗਾਪੁਰ ਦੇ ਰਾਸ਼ਟਰਪਤੀ ਚੋਣ ਲਈ ਕੁਆਲੀਫਾਈ ਹੋਏ। ਭਾਰਤੀ ਮੂਲ ਦੇ ਆ, ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। UPI ਨੇ ਸਿੰਗਾਪੁਰ ਦੇ ਸਹਿਯੋਗ ਨਾਲ ਕ੍ਰਾਸ ਬਾਰਡਰ ਕਨੈਕਟੀਵਿਟੀ ਸ਼ੁਰੂ ਕੀਤੀ। ਮੋਬਾਈਲ ਡਾਊਨਲੋਡ ਸਪੀਡ ਟੈਸਟ ਦੇ ਗਲੋਬਲ ਇੰਡੈਕਸ ਵਿੱਚ ਸਿੰਗਾਪੁਰ ਟੌਪ ਤੇ ਆਇਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਵਿਸ਼ਵ ਹਿੰਦੀ ਦਿਵਸ ਕਦੋਂ ਮਨਾਇਆ ਗਿਆ? ਦੇਖੋ, ਇੱਥੇ ਧਿਆਨ ਰੱਖੋ, ਇੱਥੇ ਲਿਖਿਆ ਵਰਲਡ ਹਿੰਦੀ ਡੇ। ਇੱਕ ਹੁੰਦਾ ਵਾ ਰਾਸ਼ਟਰੀ ਯਾਨੀ ਕਿ ਨੈਸ਼ਨਲ ਹਿੰਦੀ ਡੇ। ਨੈਸ਼ਨਲ ਹੋਣਾ ਜਿਵੇਂ ਰਾਸ਼ਟਰੀ, ਅੰਤਰਰਾਸ਼ਟਰੀ ਤੇ ਵਿਸ਼ਵ 'ਚ ਕੀ ਫਰਕ ਆ? ਰਾਸ਼ਟਰੀ ਦਾ ਮਤਲਬ ਹੁੰਦਾ ਜਦੋਂ ਕੋਈ ਡੇ ਇੱਕ ਹੀ ਦੇਸ਼ ਦੇ ਵਿੱਚ ਮਨਾਇਆ ਜਾਂਦਾ, ਜਿਵੇਂ ਆਪਣੇ ਭਾਰਤ ਦੇ ਵਿੱਚ ਰਾਸ਼ਟਰੀ ਹਿੰਦੀ ਦਿਵਸ ਵਜੋਂ ਮਨਾਇਆ ਜਾਂਦਾ ਵਾ 19 ਸਤੰਬਰ ਨੂੰ, ਸੌਰੀ, 14 ਸਤੰਬਰ ਨੂੰ, 14 ਸਤੰਬਰ ਨੂੰ ਰਾਸ਼ਟਰੀ ਹਿੰਦੀ ਦਿਵਸ ਮਨਾਇਆ ਜਾਂਦਾ ਭਾਰਤ ਦੇ ਵਿੱਚ, ਠੀਕ ਹੈ। ਉਸ ਦੇ ਬਾਰੇ ਵੀ ਮੈਂ ਦੱਸੂੰਗੀ ਕਿ ਕਿਉਂ ਮਨਾਇਆ ਜਾਂਦਾ ਵਾ। ਰਾਸ਼ਟਰੀ ਹਿੰਦੀ ਦਿਵਸ, ਰਾਸ਼ਟਰੀ ਮਤਲਬ ਕਿਸੇ ਇੱਕ ਦੇਸ਼ ਦੇ ਵਿੱਚ ਮਨਾਇਆ ਜਾਣਾ, ਅੰਤਰਰਾਸ਼ਟਰੀ ਮਤਲਬ ਦੋ ਜਾਂ ਦੋ ਤੋਂ ਵੱਧ ਦੇਸ਼ਾਂ ਦੇ ਵਿੱਚ ਮਨਾਇਆ ਜਾਣਾ, ਵਿਸ਼ਵ ਮਤਲਬ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਣਾ। ਹੁਣ ਪੂਰੀ ਦੁਨੀਆ ਦੇ ਵਿੱਚ ਜਿਹੜਾ ਹਿੰਦੀ ਦਿਵਸ ਹੈ, ਇਹ ਕਦੋਂ ਮਨਾਇਆ ਜਾਂਦਾ ਵਾ? ਇਹ ਹਰੇਕ ਸਾਲ 10 ਜਨਵਰੀ ਨੂੰ ਮਨਾਇਆ ਜਾਂਦਾ। Option B is the right answer. ਦੁਨੀਆ ਭਰ ਵਿੱਚ ਹਿੰਦੀ ਦੇ ਪ੍ਰਚਾਰ ਪ੍ਰਸਾਰ ਦੇ ਲਈ ਹਰੇਕ ਸਾਲ ਵਿਸ਼ਵ ਹਿੰਦੀ ਦਿਵਸ 10 ਜਨਵਰੀ ਨੂੰ ਮਨਾਇਆ ਜਾਂਦਾ, ਪਰ ਆਪਣੇ ਭਾਰਤ ਦੇ ਵਿੱਚ 14 ਸਤੰਬਰ ਨੂੰ ਹਿੰਦੀ ਦਿਵਸ ਮਨਾਇਆ ਜਾਂਦਾ। ਹੁਣ 14 ਸਤੰਬਰ ਨੂੰ ਹੀ ਹਿੰਦੀ ਦਿਵਸ ਕਿਉਂ ਮਨਾਇਆ ਜਾਂਦਾ? ਕਿਉਂਕਿ 14 ਸਤੰਬਰ 1946 ਨੂੰ, 14 ਸਤੰਬਰ 1946 ਨੂੰ ਦੇਵਨਾਗਰੀ ਲਿਪੀ ਵਿੱਚ ਲਿਖੀ ਹੋਈ ਹਿੰਦੀ ਨੂੰ ਅਧਿਕਾਰਤ ਭਾਸ਼ਾ ਦੇ ਰੂਪ ਵਿੱਚ ਸਵੀਕਾਰ ਕੀਤਾ ਗਿਆ ਸੀ। ਇਸ ਕਰਕੇ 14 ਸਤੰਬਰ ਨੂੰ ਰਾਸ਼ਟਰੀ ਹਿੰਦੀ ਦਿਵਸ ਮਨਾਇਆ ਜਾਂਦਾ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਹਿੰਦੀ ਦਿਵਸ। ਹੁਣ ਆਪਾਂ ਜਨਵਰੀ ਦੇ ਇੰਪੋਰਟੈਂਟ ਡੇ ਦੀ ਗੱਲ ਕੀਤੀ ਆ, ਤਾਂ 1 ਜਨਵਰੀ ਨੂੰ DRDO, ਜਿਸ ਬਾਰੇ ਆਪਾਂ ਉੱਪਰ ਹੁਣੇ ਗੱਲ ਕੀਤੀ ਹੈ ਫਰਸਟ ਪੋਜੀਸ਼ਨ ਦੇ ਵਿੱਚ, Defence Research and Development of Organisation, ਇਸ ਦਾ 66ਵਾਂ ਸਥਾਪਨਾ ਦਿਵਸ ਮਨਾਇਆ ਗਿਆ। 3 ਜਨਵਰੀ ਨੂੰ ਅੰਤਰਰਾਸ਼ਟਰੀ ਦਿਮਾਗ ਸਰੀਰ ਤੰਦਰੁਸਤੀ ਦਿਵਸ ਮਨਾਇਆ ਗਿਆ। 4 ਜਨਵਰੀ ਨੂੰ ਵਿਸ਼ਵ ਬ੍ਰੇਲ ਦਿਵਸ ਮਨਾਇਆ ਗਿਆ। 5 ਜਨਵਰੀ ਨੂੰ ਰਾਸ਼ਟਰੀ ਪੰਛੀ ਦਿਵਸ ਮਨਾਇਆ ਗਿਆ। 6 ਜਨਵਰੀ ਨੂੰ ਵਿਸ਼ਵ ਅਨਾਥ ਯੁੱਧ ਦਿਵਸ ਮਨਾਇਆ ਗਿਆ। 7 ਜਨਵਰੀ ਨੂੰ ਮਹਾਯਾਨ ਨਵਾਂ ਸਾਲ ਦਿਵਸ ਮਨਾਇਆ ਗਿਆ। 8 ਜਨਵਰੀ ਨੂੰ ਰਾਸ਼ਟਰੀ ਰੋਟੇਸ਼ਨ ਦਿਵਸ ਮਨਾਇਆ ਗਿਆ। 9 ਜਨਵਰੀ ਨੂੰ ਪ੍ਰਵਾਸੀ ਭਾਰਤੀ ਦਿਵਸ ਮਨਾਇਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ 27ਵਾਂ ਰਾਸ਼ਟਰੀ ਯੁਵਕ ਮੇਲਾ ਕਿਸ ਸ਼ਹਿਰ ਵਿੱਚ ਆਯੋਜਿਤ ਕੀਤਾ ਗਿਆ? 27ਵਾਂ ਰਾਸ਼ਟਰੀ ਯੁਵਕ ਮੇਲਾ, ਦੇਖੋ, National Youth Fair, National Youth Day ਦੀ ਜੇ ਆਪਾਂ ਗੱਲ ਕਰੀਏ, ਇਸ ਦਾ ਸੰਬੰਧ ਹੈ ਇਹਦੇ ਨਾਲ, ਤਾਂ ਮੈਂ ਦੱਸ ਰਹੀ ਹਾਂ। ਨੈਸ਼ਨਲ ਯੂਥ ਡੇ ਇਹ ਸਵਾਮੀ ਵਿਵੇਕਾਨੰਦ ਜੀ ਦੇ ਜਨਮ ਦਿਨ ਤੇ ਮਨਾਇਆ ਜਾਂਦਾ, ਜਾਂ ਸਵਾਮੀ ਵਿਵੇਕਾਨੰਦ ਜੀ ਦੇ ਜਨਮ ਦਿਨ ਨੂੰ ਨੈਸ਼ਨਲ ਯੂਥ ਡੇ ਦੇ ਰੂਪ ਵਿੱਚ ਮਨਾਇਆ ਜਾਂਦਾ, ਠੀਕ ਹੈ। 12 ਜਨਵਰੀ ਨੂੰ ਸਵਾਮੀ ਵਿਵੇਕਾਨੰਦ ਜੀ ਦੀ 27ਵੀਂ ਜਯੰਤੀ ਹੈ, ਜਾਂ ਆਪਾਂ ਕਹਿ ਸਕਦੇ 27ਵਾਂ ਜਨਮ ਦਿਨ ਮਨਾਇਆ ਜਾਣਾ ਵਾ। ਤੇ 27ਵਾਂ ਰਾਸ਼ਟਰੀ ਯੁਵਕ ਮੇਲਾ ਵਾ ਜਿਹੜਾ, ਇਹ ਕਿੱਥੇ ਆਯੋਜਿਤ ਕੀਤਾ ਜਾਣਾ ਵਾ? ਨਾਸਿਕ ਦੇ ਵਿੱਚ। Option C is the right answer. ਕਦੋਂ? 12 ਜਨਵਰੀ ਨੂੰ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਦੀ ਰੈੱਡ ਆਂਟ ਚਟਨੀ ਨੂੰ GI tag ਮਿਲਿਆ? ਰੈੱਡ ਆਂਟ ਚਟਨੀ, ਇਸ ਨੂੰ GI tag ਮਿਲਿਆ ਵਾ, ਇਹ ਉੜੀਸਾ ਦੀ ਆ। Option C is the right answer, ਠੀਕ ਹੈ, ਉੜੀਸਾ ਦੀ ਆ, ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ GI tag ਦੀ ਗੱਲ ਕੀਤੀ ਆ, GI tag ਦੇ ਵਿੱਚ ਜੇ ਅਸੀਂ ਗੱਲ ਕਰੀਏ, ਮੈਂ ਤੁਹਾਨੂੰ ਰੀਸੈਂਟਲੀ ਕਰਵਾਇਆ ਸੀ ਕਿ ਉੜੀਸਾ ਦੇ ਡੋਂਗਰੀਆ ਕੌਂਦ ਸ਼ਾਲ ਨੂੰ GI tag ਮਿਲਿਆ, ਤੇ ਅਦਰਕ, ਜਿਸ ਨੂੰ ਅਰੁਣਾਚਲ ਪ੍ਰਦੇਸ਼ ਦੇ ਵਿੱਚ ਆਦਿ ਕੇਕਿਰ ਬੋਲਦੇ ਆ, ਠੀਕ ਹੈ, ਆਦਿ ਕੇਕਿਰ ਇਸ ਨੂੰ, ਤੇ ਹੱਥਾਂ ਨਾਲ ਬਣੇ ਹੋਏ ਗਲੀਚੇ ਤਿੱਬਤੀ ਨਿਵਾਸੀਆਂ ਦੁਆਰਾ ਬਣਾਏ ਗਏ ਆ, ਇਹਨੂੰ ਅਰੁਣਾਚਲ ਪ੍ਰਦੇਸ਼ ਦੇ ਵਿੱਚ GI tag ਮਿਲਿਆ। ਪੱਛਮੀ ਬੰਗਾਲ ਦੇ ਆ ਸੁੰਦਰਬਨ ਸ਼ਹਿਦ, ਜਲਪਾਈਗੁੜੀ ਜ਼ਿਲ੍ਹੇ ਦੇ ਕਾਲਾ ਨੂਨੀਆ ਚਾਵਲ ਅਤੇ ਕਦਿਆੜ ਸਾੜੀ, ਇਹਨੂੰ ਵੀ GI tag ਮਿਲਿਆ।
ਉੜੀਸਾ ਦੇ ਕੇਂਦਰਪੜਾ ਰਸਬਲੀ ਨੂੰ GI tag ਮਿਲਿਆ। ਅਰੁਣਾਚਲ ਪ੍ਰਦੇਸ਼ ਦੇ ਯਾਕ ਚੁਰਪੀ ਖਮਤੀ ਚਾਵਲ ਅਤੇ ਤੰਗਸਾ ਟੈਕਸਟਾਈਲ ਨੂੰ ਵੀ GI tag ਮਿਲਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ IIT Madras ਦਾ ਨਵਾਂ ਕੈਂਪਸ ਕਿਸ ਦੇਸ਼ ਵਿੱਚ ਖੁੱਲੇਗਾ? IIT Madras ਦਾ ਨਵਾਂ ਕੈਂਪ ਆ ਜਿਹੜਾ, ਇਹ ਕਿੱਥੇ ਖੁੱਲੇਗਾ? IIT Madras ਦੀ ਗੱਲ ਕਰੀਏ ਤਾਂ ਇੱਕ ਨਵਾਂ, ਪਹਿਲਾਂ ਦੇਖੋ, ਹੁਣ ਤੱਕ ਜਿੰਨੀਆਂ ਵੀ IITs ਆ, ਇਹ ਸਾਰੀਆਂ ਭਾਰਤ ਦੇ ਵਿੱਚ ਬਣੀਆਂ ਹੋਈਆਂ ਵਾ, ਠੀਕ ਹੈ। IIT ਦਾ ਕੋਈ ਵੀ ਕੈਂਪ ਬਾਹਰ ਨਹੀਂਗਾ। ਪਹਿਲਾਂ IIT Madras ਨੇ ਸਭ ਤੋਂ ਪਹਿਲਾਂ ਤੰਜ਼ਾਨੀਆ ਦੇ ਵਿੱਚ ਆਪਣਾ ਕੈਂਪ ਖੋਲ੍ਹਿਆ ਵਾ, ਤੰਜ਼ਾਨੀਆ ਕੰਟਰੀਜ਼ ਦੇ ਵਿੱਚ ਆਪਣਾ ਕੈਂਪ ਖੋਲ੍ਹਿਆ ਸੀ। ਉਸ ਤੋਂ ਬਾਅਦ IIT Delhi ਨੇ ਵੀ ਖੋਲ੍ਹਿਆ ਤੇ ਹੁਣ IIT Madras ਇੱਕ ਨਵਾਂ ਕੈਂਪ ਆਪਣਾ ਸ਼੍ਰੀਲੰਕਾ ਦੇ ਵਿੱਚ ਖੋਲ੍ਹਣ ਜਾ ਰਿਹਾ। Option A is the right answer. Sri Lanka ਦੀ ਗੱਲ ਹੋ ਰਹੀ ਹੈ, ਸ਼੍ਰੀਲੰਕਾ ਦੀ ਕੈਪੀਟਲ ਕੀ ਆ? ਸ਼੍ਰੀਲੰਕਾ ਦੀ ਕੈਪੀਟਲ ਆ ਕੋਲੰਬੋ, ਕਮਰਸ਼ੀਅਲ ਕੈਪੀਟਲ ਆ ਅਤੇ ਸ਼੍ਰੀ ਜਵਰਧਨਪੁਰਮ ਕੋਟੇ ਐਡਮਿਨਿਸਟ੍ਰੇਟਿਵ ਕੈਪੀਟਲ ਆ ਤੇ ਇੱਥੋਂ ਦੀ ਕਰੰਸੀ ਆ ਸ਼੍ਰੀਲੰਕੀਅਨ ਰੁਪਏ ਆ। ਪਰ ਇੱਥੋਂ ਦੇ ਪ੍ਰਾਈਮ ਮਿਨਿਸਟਰ ਆ ਦਿਨੇਸ਼ ਗੁਣਵਰਧਨ ਅਤੇ ਪ੍ਰੈਜ਼ੀਡੈਂਟ ਆ ਰਨਿਲ ਬਿਕਰਮ ਸਿੰਘੇ। ਸ਼੍ਰੀਲੰਕਾ ਲਈ ਸੈਰ ਸਪਾਟਾ ਸਰੋਤ ਵਜੋਂ ਭਾਰਤ ਟੌਪ ਤੇ ਰਿਹਾ। ਸ਼੍ਰੀਲੰਕਾ ਵਿੱਚ ਨਵੇਂ ਭਾਰਤੀ ਹਾਈ ਕਮਿਸ਼ਨਰ ਸੰਤੋਖ ਝਾਅ ਨੇ ਅਹੁਦਾ ਸੰਭਾਲਿਆ। ਭਾਰਤੀ ਹਥਿਆਰਬੰਦ ਬਲਾਂ ਨੂੰ ਸ਼੍ਰੀਲੰਕਾ 'ਚ ਗੋਲਡਨ ਆਊਲ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਸੰਯੁਕਤ ਅਭਿਆਸ ਮਿੱਤਰ ਸ਼ਕਤੀ 2023 ਭਾਰਤ ਅਤੇ ਸ਼੍ਰੀਲੰਕਾ ਵਿਚਕਾਰ ਹੋਇਆ। ਫੀਫਾ ਨੇ ਸ਼੍ਰੀਲੰਕਾ ਦੀ ਫੁੱਟਬਾਲ ਫੈਡਰੇਸ਼ਨ ਤੋਂ ਪਾਬੰਦੀ ਹਟਾ ਦਿੱਤੀ। ਨੈਕਸਟ ਕੁਐਸਚਨ, ਭਾਰਤੀ ਜਲ ਸੈਨਾ ਨੇ ਹਾਲ ਹੀ ਵਿੱਚ ਸਵਦੇਸੀ ਦ੍ਰਿਸ਼ਟੀ 10 UAV ਦਾ ਉਦਘਾਟਨ ਕਿੱਥੇ ਕੀਤਾ? ਹਾਂਜੀ, ਭਾਰਤੀ ਜਲ ਸੈਨਾ ਨੇ, ਯਾਨੀ ਕਿ ਇੰਡੀਅਨ ਨੇਵੀ ਨੇ ਸਵਦੇਸੀ ਦ੍ਰਿਸ਼ਟੀ 10 UAV ਦਾ ਉਦਘਾਟਨ ਕੀਤਾ ਵਾ ਹੈਦਰਾਬਾਦ ਦੇ ਵਿੱਚ। UAV ਦਾ ਮਤਲਬ ਆ Unmanned Aerial Vehicle. Option number C is the right answer, Hyderabad. Next question, ਹਾਲ ਹੀ ਵਿੱਚ ਵਾਈਬ੍ਰੈਂਟ ਗੁਜਰਾਤ ਗਲੋਬਲ ਸਮਿਟ ਵਿੱਚ ਕਿਸ ਦੇਸ਼ ਦੇ ਰਾਸ਼ਟਰਪਤੀ ਮੁੱਖ ਮਹਿਮਾਨ ਸਨ? ਹਾਂਜੀ, ਆਪਣੇ ਚੀਫ ਗੈਸਟ ਰਹੇ ਆ। ਵਾਈਬ੍ਰੈਂਟ ਗੁਜਰਾਤ ਗਲੋਬਲ ਸਮਿਟ ਹੋਇਆ ਵਾ, ਇਸ ਦੇ ਵਿੱਚ ਇਹਦਾ ਉਦਘਾਟਨ ਕੀਤਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਤੇ UAE ਦੇ ਰਾਸ਼ਟਰਪਤੀ, ਜਿਨ੍ਹਾਂ ਦਾ ਨਾਮ ਆ ਮੁਹੰਮਦ ਬਿਨ ਜ਼ਾਇਦ ਅਲ ਨਹਿਯਾਨ, ਇਹ ਚੀਫ ਗੈਸਟ ਸੀਗੇ। Option B is the right answer, UAE. UAE ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ UAE। UAE ਦੀ ਕੈਪੀਟਲ ਅਬੂ ਧਾਬੀ, ਕਰੰਸੀ ਹੈ UAE ਦਿਰਹਮ, ਪ੍ਰੈਜ਼ੀਡੈਂਟ ਆ ਮੁਹੰਮਦ ਬਿਨ ਜ਼ਾਇਦ ਅਲ ਨਹਿਯਾਨ। ਭਾਰਤ ਸਰਕਾਰ UAE ਵਿੱਚ ਭਾਰਤ ਪਾਰਕ ਬਣਾਉਣ ਦੀ ਯੋਜਨਾ ਬਣਾ ਰਹੀ ਆ। ਰਾਜਸਥਾਨ ਦੇ ਥਾਰ ਵਿੱਚ ਭਾਰਤ ਅਤੇ UAE ਦਰਮਿਆਨ ਮਾਰੂਥਲ ਚੱਕਰਵਾਤ ਫੌਜੀ ਅਭਿਆਸ ਦਾ ਆਯੋਜਨ ਕੀਤਾ ਗਿਆ। ਤੁਸੀਂ ਇਹ ਧਿਆਨ ਦੇ ਵਿੱਚ ਰੱਖਣਾ, ਭਾਰਤ ਅਤੇ UAE ਦੇ ਵਿਚਕਾਰ ਮਾਰੂਥਲ ਚੱਕਰਵਾਤ 2024 ਫੌਜੀ ਅਭਿਆਸ ਆਯੋਜਿਤ ਕੀਤਾ ਗਿਆ ਤੇ ਕਿੱਥੇ ਹੋਇਆ? ਰਾਜਸਥਾਨ ਦੇ ਵਿੱਚ। ਪ੍ਰਧਾਨ ਮੰਤਰੀ ਮੋਦੀ ਅਬੂ ਧਾਬੀ ਵਿੱਚ BAPS Hindu ਮੰਦਿਰ ਦਾ ਉਦਘਾਟਨ ਕਰਨਗੇ। ਇਹ ਉਦਘਾਟਨ 14 ਫਰਵਰੀ ਨੂੰ ਹੋਣਾ। UAE ਵਿੱਚ ਵਿਸ਼ਵ ਦੇ ਸਭ ਤੋਂ ਵੱਡੇ single site solar power plant ਦਾ ਉਦਘਾਟਨ ਕੀਤਾ ਗਿਆ। CBSE UAE ਵਿੱਚ ਨਵਾਂ ਪ੍ਰਸ਼ਾਸਕੀ ਦਫ਼ਤਰ ਖੋਲ੍ਹੇਗਾ। Dubai Beauty World Middle East 2023 ਦੀ ਮੇਜ਼ਬਾਨੀ ਕਰੇਗਾ। ਭਾਰਤ ਨੇ UAE ਨੂੰ ਆਪਣੀ ਪਹਿਲੀ ਕੱਚੇ ਤੇਲ ਦੀ ਅਦਾਇਗੀ ਰੁਪਏ ਵਿੱਚ ਕੀਤੀ।
ਨੈਕਸਟ ਕੁਐਸਚਨ, ਹਾਲ ਹੀ ਵਿੱਚ ਇੰਡੀਆ ਇੰਟਰਨੈਸ਼ਨਲ ਸਾਇੰਸ ਫੈਸਟੀਵਲ 2023 ਕਿੱਥੇ ਆਯੋਜਿਤ ਕੀਤਾ ਗਿਆ? ਇੰਡੀਆ ਇੰਟਰਨੈਸ਼ਨਲ ਸਾਇੰਸ ਫੈਸਟੀਵਲ 2023 ਕਿੱਥੇ ਆਯੋਜਿਤ ਕੀਤਾ ਗਿਆ? ਫਰੀਦਾਬਾਦ ਦੇ ਵਿੱਚ। Option number C is the right answer. Next question, ਕਿਸ ਬੈਂਕ ਨੇ ਹਾਲ ਹੀ ਵਿੱਚ ਸਰਕਾਰੀ ਕਰਮਚਾਰੀਆਂ ਲਈ ਸਮਾਨ ਰੂਪੇ ਕ੍ਰੈਡਿਟ ਕਾਰਡ ਲਾਂਚ ਕੀਤਾ? ਹਾਂਜੀ, ਰੀਸੈਂਟਲੀ ਇੰਡਸਇੰਡ ਬੈਂਕ ਨੇ ਸਰਕਾਰੀ ਕਰਮਚਾਰੀਆਂ ਦੇ ਲਈ ਸਮਾਨ ਰੂਪੇ ਕ੍ਰੈਡਿਟ ਕਾਰਡ ਲਾਂਚ ਕੀਤਾ। Option B is the right answer. ਹੁਣ ਇੰਡਸਇੰਡ ਬੈਂਕ ਨੇ ਕੀਤਾ। ਇਸ ਦੀ ਸਥਾਪਨਾ 1994 ਦੇ ਵਿੱਚ ਹੋਈ। ਇਸ ਦਾ ਹੈੱਡਕੁਆਰਟਰ ਮੁੰਬਈ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ CEO ਆ ਸੁਮੰਤ ਕਠਪਾਲੀਆ। ਨੈਕਸਟ ਕੁਐਸਚਨ, ਕਿਸ ਦੇਸ਼ ਦੇ ਵਿਸ਼ਵ ਕੱਪ ਜੇਤੂ ਫੁੱਟਬਾਲ ਖਿਡਾਰੀ ਮਾਰੀਓ ਯਗਾਲੋ ਦਾ ਹਾਲ ਹੀ ਵਿੱਚ ਦੇਹਾਂਤ ਹੋਇਆ? ਹਾਂਜੀ, ਵਿਸ਼ਵ ਕੱਪ ਜੇਤੂ ਫੁੱਟਬਾਲ ਖਿਡਾਰੀ ਸੀਗੇ ਮਾਰੀਓ ਜਗਾਲੋ। ਮਾਰੀਓ ਜਗਾਲੋ ਤੁਸੀਂ ਦੇਖ ਸਕਦੇ ਹੋ ਇਮੇਜ ਦੇ ਵਿੱਚ, ਤੇ ਇਹਨਾਂ ਦੀ ਰੀਸੈਂਟਲੀ ਡੈਥ ਹੋ ਗਈ ਆ। ਤੇ ਕਿਹੜੇ ਦੇਸ਼ ਦੇ ਸੀ ਇਹ? ਬ੍ਰਾਜ਼ੀਲ ਦੇ। Option number A is the right answer, Brazil. ਹੁਣ ਇਹ ਬ੍ਰਾਜ਼ੀਲ ਦੇ ਸੀ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਨਾਲ ਰਿਲੇਟਡ, ਮੈਪ ਦੇ ਵਿੱਚ ਬ੍ਰਾਜ਼ੀਲ ਦੇ ਨਾਲ ਰਿਲੇਟਡ ਬਹੁਤ ਇੰਪੋਰਟੈਂਟ ਫੈਕਟ ਆ। ਹਾਂਜੀ, ਬ੍ਰਾਜ਼ੀਲ ਦੀ ਕੈਪੀਟਲ ਕੀ ਹੈ ਸਭ ਤੋਂ ਪਹਿਲਾਂ ਤਾਂ ਦੱਸੋ? ਬ੍ਰਾਜ਼ੀਲੀਆ, ਠੀਕ ਹੈ। ਤੇ ਬ੍ਰਾਜ਼ੀਲ ਦੀ ਜੇਕਰ ਗੱਲ ਕਰੀਏ, ਸਭ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਫੈਕਟ ਹੈ ਕਿ ਦੇਖੋ, 2023 ਦੇ ਵਿੱਚ G20 ਦੀ ਪ੍ਰਧਾਨਗੀ ਸਾਡੇ ਦੇਸ਼ ਭਾਰਤ ਨੂੰ ਇਜ਼ਰਾਈਲ ਨੇ ਦਿੱਤੀ ਸੀ। ਇਜ਼ਰਾਈਲ ਦੇ ਵਿੱਚ G20, G20 ਇੱਕ ਗਰੁੱਪ ਆ, ਇੱਕ ਸੰਮੇਲਨ ਆ ਜਾਂ ਗਰੁੱਪ ਸਮੂਹ ਕਹਿ ਸਕਦੇ ਆ, ਠੀਕ ਹੈ, ਕਈ ਦੇਸ਼ਾਂ ਦਾ ਸਮੂਹ ਆ ਇਹ। ਤੇ ਹਮੇਸ਼ਾ ਹੀ ਕੀ ਹੁੰਦਾ ਵਾ, ਇਸ ਦੀ ਪ੍ਰਧਾਨਗੀ ਕਿਸੇ ਦੇਸ਼ ਨੂੰ ਮਿਲਦੀ ਆ। ਉਹ ਪ੍ਰਧਾਨਗੀ ਦਾ ਮਤਲਬ ਹੈ ਕਿ ਉਹ ਵਪਾਰ ਨਾਲ ਰਿਲੇਟਡ ਜਿੰਨੀਆਂ ਵੀ ਮੀਟਿੰਗਸ ਆ, ਹਰੇਕ ਮੁੱਦੇ ਨਾਲ ਰਿਲੇਟਡ ਜਿੰਨੀਆਂ ਵੀ ਮੀਟਿੰਗਸ ਆ, ਉਹ ਸਾਰੀਆਂ G20 ਦੇ ਅੰਡਰ ਹੋਣਗੀਆਂ। ਮਤਲਬ ਉਹ ਦੇਸ਼ ਉਹਨਾਂ ਦੀ ਮੇਜ਼ਬਾਨੀ ਕਰੇਗਾ ਤੇ ਉੱਥੋਂ ਦੇ ਜਿਹੜੇ ਵੀ ਪ੍ਰਧਾਨ ਆ, ਪ੍ਰੈਜ਼ੀਡੈਂਟ ਆ ਜਾਂ ਪ੍ਰਧਾਨ ਮੰਤਰੀ ਆ, ਜਿੰਨਾ ਵੀ ਨਾਲ ਰਿਲੇਟਡ ਉਹ ਮੀਟਿੰਗ ਹੋਊਗੀ, ਤਾਂ ਉੱਥੇ ਉਹ ਦੇਸ਼ਾਂ ਦੇ ਸੰਬੰਧ ਜਿਹੜੇ ਪ੍ਰਧਾਨ ਮੰਤਰੀ ਜਾਂ ਮੰਤਰੀ ਆ, ਉਹ ਇਕੱਠੇ ਹੋਣਗੇ, ਕੈਬਨਿਟਸ ਇਕੱਠੀਆਂ ਹੁੰਦੀਆਂ ਵਾ, ਫਿਰ ਇਹ ਮੀਟਿੰਗ ਹੁੰਦੀ ਆ, ਠੀਕ ਹੈ। ਤੇ ਇਜ਼ਰਾਈਲ ਨੇ ਸਾਡੇ ਦੇਸ਼ ਭਾਰਤ ਨੂੰ ਪਹਿਲਾਂ 2022 ਦੀ ਪ੍ਰਧਾਨਗੀ ਇਜ਼ਰਾਈਲ ਨੇ ਕੀਤੀ, ਫਿਰ ਉਹਨੇ ਸਾਡੇ ਦੇਸ਼ ਭਾਰਤ ਨੂੰ ਦੇਤੀ 2023 ਦੀ। 2023 ਵਿੱਚ G20 ਦੀਆਂ ਜਿੰਨੀਆਂ ਵੀ ਮੀਟਿੰਗਸ ਹੋਈਆਂ ਸੀ, ਉਹਨਾਂ ਦੀ ਪ੍ਰਧਾਨਗੀ ਸਾਡੇ ਦੇਸ਼ ਭਾਰਤ ਨੇ ਕੀਤੀ ਤੇ ਹੁਣ 2024 ਦੀ ਪ੍ਰਧਾਨਗੀ ਭਾਰਤ ਨੇ ਬ੍ਰਾਜ਼ੀਲ ਨੂੰ ਦੇਤੀ, ਠੀਕ ਹੈ। ਭਾਰਤ ਨੇ G20 ਦੀ ਪ੍ਰਧਾਨਗੀ ਬ੍ਰਾਜ਼ੀਲ ਨੂੰ ਦੇ ਦਿੱਤੀ। ਇਸ ਤੋਂ ਇਲਾਵਾ ਵੀਜ਼ਾ ਨੇ 1 ਬਿਲੀਅਨ ਡਾਲਰ ਵਿੱਚ ਬ੍ਰਾਜ਼ੀਲ ਦੇ ਫਿਨਟੈਕ ਪਲੇਟਫਾਰਮ ਪਿਸਮੋ ਨੂੰ ਖਰੀਦਣ ਦਾ ਐਲਾਨ ਕੀਤਾ। ਬ੍ਰਾਜ਼ੀਲ ਇੰਟਰਨੈਸ਼ਨਲ ਸੋਲਰ ਅਲਾਇੰਸ ਦਾ ਪੂਰਾ ਮੈਂਬਰ ਬਣਿਆ। ਬ੍ਰਾਜ਼ੀਲ ਦੇ ਲੈਂਡਸਕੇਪ ਗਾਰਡਨ ਸਿਟੀਓ ਬਰਲ ਮਾਰਕਸ ਨੂੰ ਯੂਨੈਸਕੋ ਵਿਸ਼ਵ ਵਿਰਾਸਤ ਸੂਚੀ ਦੇ ਵਿੱਚ ਸ਼ਾਮਿਲ ਕੀਤਾ ਗਿਆ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਬਸਵ ਰਾਜੂ ਐਸ ਨੂੰ ਕਿਸ ਰਾਜ ਦੇ ਮੁੱਖ ਮੰਤਰੀ ਦੇ ਸਕੱਤਰ ਚੁਣਿਆ ਗਿਆ? ਹਾਂਜੀ, ਬਸਵ ਰਾਜੂ ਐਸ, ਇਹਨਾਂ ਨੂੰ ਮੁੱਖ ਮੰਤਰੀ ਦਾ ਸਕੱਤਰ ਚੁਣਿਆ ਗਿਆ ਛੱਤੀਸਗੜ੍ਹ ਦੇ। Option C is the right answer. Chhattisgarh ਦੇ ਮੁੱਖ ਮੰਤਰੀ ਹੈ ਕੌਣ?
ਛੱਤੀਸਗੜ੍ਹ ਦੇ ਮੁੱਖ ਮੰਤਰੀ ਹੈ ਜੀ ਜਿਹੜੇ ਨਵੇਂ ਬਣੇ ਆ ਵਿਸ਼ਨੂੰ ਦੇਵ ਸਾਈ, ਤੇ ਇਸ ਦੇ ਮੁੱਖ ਸਕੱਤਰ ਬਣੇ ਆ ਬਸਵਰਾਜੂ ਐਸ। ਠੀਕ ਹੈ, ਹੁਣ ਛੱਤੀਸਗੜ੍ਹ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਛੱਤੀਸਗੜ੍ਹ। ਛੱਤੀਸਗੜ੍ਹ ਦੀ ਕੈਪੀਟਲ ਹੈ ਰਾਏਪੁਰ। ਇਸ ਦੀ ਚੀਫ ਮਿਨਿਸਟਰ ਆ ਵਿਸ਼ਨੂੰ ਦੇਵ ਸਾਈ, ਗਵਰਨਰ ਆ ਵਿਸ਼ਵਾ ਭੂਸ਼ਣ ਹਰੀਚੰਦਰਨ। ਛੱਤੀਸਗੜ੍ਹ ਦੇ ਵਿੱਚ ਗੁਰੂ ਘਾਸੀਦਾਸ ਨੈਸ਼ਨਲ ਪਾਰਕ ਹੈ, ਕਾਂਗਰ ਵੈਲੀ ਨੈਸ਼ਨਲ ਪਾਰਕ ਹੈ, ਇੰਦਰਾਵਤੀ ਨੈਸ਼ਨਲ ਪਾਰਕ ਹੈ। ਰਮਨ ਸਿੰਘ ਛੱਤੀਸਗੜ੍ਹ ਵਿਧਾਨ ਸਭਾ ਦੇ ਸਪੀਕਰ ਚੁਣੇ ਗਏ। ਛੱਤੀਸਗੜ੍ਹ ਸਰਕਾਰ ਨੇ ਮੁੱਖ ਮੰਤਰੀ ਨਿਰਮਾਣ ਮਜ਼ਦੂਰ ਪੈਨਸ਼ਨ ਯੋਜਨਾ ਸ਼ੁਰੂ ਕੀਤੀ। ਛੱਤੀਸਗੜ੍ਹ ਦੀ ਪੈਲਮਾ ਖਾਨ ਕੋਲਾ ਪੈਦਾ ਕਰਨ ਵਾਲੀ SECL ਦੀ ਪਹਿਲੀ ਓਪਨ ਕਾਸਟ ਖਾਨ ਬਣੀ। ਕਮਰ ਕਬੀਲੇ ਨੂੰ ਧਮਤਰੀ ਛੱਤੀਸਗੜ੍ਹ ਵਿੱਚ ਰਿਹਾਇਸ਼ ਦਾ ਅਧਿਕਾਰ ਮਿਲਿਆ। ਛੱਤੀਸਗੜ੍ਹ ਦੇ ਮੁੱਖ ਮੰਤਰੀ ਨੇ ਰੂਰਲ ਹਾਊਸਿੰਗ ਜਸਟਿਸ ਸਕੀਮ ਦੀ ਸ਼ੁਰੂਆਤ ਕੀਤੀ। ਛੱਤੀਸਗੜ੍ਹ ਦੇ ਮੁੱਖ ਮੰਤਰੀ ਨੇ ਉਦਯੋਗਿਕ ਤਰੱਕੀ ਲਈ ਪ੍ਰੋਤਸਾਹਨ ਪੈਕੇਜ ਦਾ ਐਲਾਨ ਕੀਤਾ। ਪ੍ਰਧਾਨ ਮੰਤਰੀ ਮੋਦੀ ਨੇ ਛੱਤੀਸਗੜ੍ਹ ਵਿੱਚ ਜੰਗਲੀ ਜੀਵ ਮਿੱਤਰ ਹਾਈਵੇ ਦੀ ਸ਼ੁਰੂਆਤ ਕੀਤੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਰੱਖਿਆ ਮੰਤਰਾਲੇ ਵਿੱਚ ਡਾਇਰੈਕਟਰ ਜਨਰਲ ਵਜੋਂ ਕਿਸ ਨੂੰ ਚੁਣਿਆ ਗਿਆ? ਹਾਂਜੀ, ਰੱਖਿਆ ਮੰਤਰਾਲੇ ਦੇ ਵਿੱਚ ਡਾਇਰੈਕਟਰ ਜਨਰਲ ਚੁਣੇ ਗਏ ਆ, ਡੀਜੀ ਚੁਣੇ ਗਏ ਆ, ਤੇ ਚੁਣਿਆ ਗਿਆ ਸਮੀਰ ਕੁਮਾਰ ਸਿਨਹਾ ਨੂੰ। Option B is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਰੀਸੈਂਟਲੀ ਅਸ਼ਵਨੀ ਗੁਪਤਾ ਨੂੰ ਅਡਾਨੀ ਪੋਰਟਸ ਅਤੇ ਸਪੈਸ਼ਲ ਇਕਨੋਮਿਕ ਜ਼ੋਨ ਦੇ CEO ਚੁਣਿਆ ਗਿਆ। ਜੀ ਰਾਮ ਮੋਹਨ ਰਾਓ ਨੂੰ ਸੈਬੀ ਦਾ ਕਾਰਜਕਾਰੀ ਨਿਰਦੇਸ਼ਕ ਚੁਣਿਆ ਗਿਆ। ਸੈਂਥਿਲ ਪਾਂਡੀਅਨ ਨੂੰ ਜਨੇਵਾ ਵਿੱਚ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਰਾਜਦੂਤ ਚੁਣਿਆ ਗਿਆ। ਭਾਰਤੀ ਓਲੰਪਿਕ ਸੰਘ ਨੇ ਰਘੂ ਰਾਮ ਅਈਅਰ ਨੂੰ CEO ਚੁਣਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.